ਅਮਿਤ ਸ਼ਾਹ ਤੇ ਮੋਦੀ ਜੀ ਨੂੰ ਦੋ ਵਾਰੀ ਝੁਕਾਇਆ ਗਿਆ ਹੈ। ਉਹਨਾਂ ਨੂੰ ਨੋਟੀਫਿਕੇਸ਼ਨ ਵਾਪਸ ਲੈਣੀ ਪਈ ਹੈ। ਅੱਜ ਤੱਕ 11 ਸਾਲਾਂ 'ਚ, 12 ਸਾਲਾਂ 'ਚ ਹੋਰ ਕੋਈ ਨੋਟੀਫਿਕੇਸ਼ਨ ਨਹੀਂ ਵਾਪਸ ਲਈ। ਔਰ ਉਹ ਕਿਹਨੇ ਚੁਕਾਇਆ ਹੈ? ਪੰਜਾਬੀਆਂ ਨੇ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਪਹਿਲਾਂ
ਸਤਿ ਸ੍ਰੀ ਅਕਾਲ।
ਇਹ ਗੁਰੂਆਂ ਦੀ ਧਰਤੀ ਤੋਂ ਉੱਠੇ ਸਾਡੇ ਨੌਜਵਾਨਾਂ ਨੇ, ਸਾਡੇ ਕਿਸਾਨਾਂ ਨੇ, ਸਾਡੇ ਬੁੱਧੀਜੀਵੀਆਂ ਨੇ, ਸਾਡੇ ਕਵੀਆਂ ਨੇ, ਸਾਡੇ ਲੇਖਕਾਂ ਨੇ, ਸਾਡੇ ਮੀਡੀਆ ਨੇ 380 ਦਿਨ ਸਟਰਗਲ ਕਰਕੇ ਉਹ ਕਾਨੂੰਨ ਵਾਪਸ ਕਰਾਏ। ਅੱਜ ਸਾਡੇ ਨੌਜਵਾਨ ਸਟੂਡੈਂਟ ਇਹਨਾਂ ਦੇ ਨਾਲ ਬਾਕੀ ਆਏ। 28 ਤਰੀਕ ਦੀ ਨੋਟੀਫਿਕੇਸ਼ਨ ਨੂੰ 4 ਅਕਤੂਬਰ ਨੂੰ ਰੱਦ ਕਰਨਾ ਪਿਆ, ਪਰ ਨਾਲ ਹੀ ਦੂਜੀ ਕਰਤੀ। ਉਹ ਰੱਦ ਇਹ ਸਾਡੇ ਕਰਕੇ ਨਹੀਂ ਹੋਈ ਸੀ, ਉਹ ਹੋਈ ਸੀ ਉਹ ਤਕਨੀਕੀ ਖਾਮੀ ਸੀ। ਜਿਹਨੂੰ ਨੋਟੀਫਿਕੇਸ਼ਨ ਨਹੀਂ ਕਰਨੀ ਆਉਂਦੀ, ਉਹ ਸਾਡੀ ਯੂਨੀਵਰਸਿਟੀ ਸਾਂਭਣਾ ਚਾਹੁੰਦੇ ਨੇ। ਮੈਂ ਨੋਟੀਫਿਕੇਸ਼ਨਾਂ ਸਰਕਾਰ ਦੀਆਂ ਕਰਦਾ ਰਿਹਾ। ਜੇ ਤੁਹਾਨੂੰ ਬਾਰ-ਬਾਰ ਨੋਟੀਫਿਕੇਸ਼ਨ ਬਦਲਣੀ ਪਵੇ ਤੇ ਸਮਝੋ ਤੁਸੀਂ ਨਲਾਇਕ ਹੋ। ਸੋ ਮੰਤਰਾਲਾ ਨਲਾਇਕ ਹੈ ਜਿਹੜਾ ਬਾਰ-ਬਾਰ ਬਦਲਦਾ ਹੈ।